ਦੇਖੋ ਜੀ, ਸਮਾਣਾ ਸ਼ਹਿਰ 'ਚ ਜਿਹੜੇ ਆਪਾਂ ਨੂੰ ਪਤਾ ਹੈ, ਬੜਾ ਅਨਫੋਰਚੂਨੇਟ ਇਨਸੀਡੈਂਟ ਹੋਇਆ ਤੇ ਉਸ ਤੋਂ ਬਾਅਦ ਦੇਖੋ, ਉਹ ਨੁਕਸਾਨ ਤਾਂ ਕਦੇ ਪੂਰਾ ਨਹੀਂ ਹੋ ਸਕਦਾ, ਬਟ ਜਿਵੇਂ ਕਿ ਸਾਰੇ ਪੇਰੈਂਟਸ ਵੱਲੋਂ ਡਿਮਾਂਡ ਸੀ ਵੀ ਇਹ ਜਿਹਾ ਕੋਈ ਵੀ ਹਾਦਸਾ ਅੱਗੇ ਤੋਂ ਨਾ ਹੋਵੇ ਸ਼ਹਿਰ 'ਚ। ਪਹਿਲੀ ਗੱਲ ਤਾਂ ਆਪਾਂ ਇਹੀ ਸੋਚਦੇ ਹਾਂ। ਉਸ ਤੋਂ ਬਾਅਦ ਜੇ ਹੋ ਜਾਂਦਾ ਤਾਂ ਸਭ ਤੋਂ ਪਹਿਲਾਂ ਇੱਕ ਜ਼ਰੂਰੀ ਜਿਹੜੀ ਮੁੱਢਲੀ ਸਹੂਲਤ ਉਹ ਐਂਬੂਲੈਂਸ ਦੀ ਹੁੰਦੀ ਹੈ, ਜਿਸ ਸੰਬੰਧੀ ਇਹ ਲੋੜ ਮਹਿਸੂਸ ਕੀਤੀ ਗਈ ਕਿ ਸਮਾਣਾ ਸ਼ਹਿਰ 'ਚ ਹੋਰ ਐਂਬੂਲੈਂਸਿਸ ਦੀ ਲੋੜ ਹੈ, ਕਿਉਂਕਿ ਸਾਡੀ ਇੱਥੇ ਜਿਹੜਾ ਸ਼ਹਿਰ ਹੈ ਕਨੈਕਟਿੰਗ ਹੈ ਟੂ ਪਟਿਆਲਾ, ਪਾਤੜਾਂ, ਆਪਣੀ ਇੱਥੋਂ ਹੀ ਸਾਰੀ ਟ੍ਰੈਫਿਕ ਸਾਰੀ ਪਾਸ ਹੁੰਦੀ ਹੈ ਤੇ ਆਪਣਾ ਸਮਾਣਾ ਪਾਤੜਾਂ ਰੋਡ, ਪਟਿਆਲਾ ਰੋਡ ਤੇ ਕਾਫੀ ਸਕੂਲ ਕਾਲਜਿਸ ਨੇ, ਇੰਪੋਰਟੈਂਟ ਇੰਸਟੀਟਿਊਸ਼ਨਸ ਨੇ, ਕਾਫੀ ਇੰਡਸਟਰੀ ਫੈਕਟਰੀਜ਼, ਜਿਹਦੇ ਕਰਕੇ ਹੈਵੀ ਵਹੀਕਲਸ ਦਾ ਚੱਲਣਾ ਹੈ ਇੱਥੇ। ਤੇ ਮਾਨਯੋਗ ਮੁੱਖ ਮੰਤਰੀ ਸਾਹਿਬ, ਸੀਐਮ ਪੰਜਾਬ ਆਪਣੇ 7 ਤਾਰੀਖ ਨੂੰ ਸਮਾਣਾ ਸ਼ਹਿਰ ਪੇਰੈਂਟਸ ਨੂੰ ਮਿਲ ਕੇ ਗਏ ਸੀ ਤੇ ਉਸ ਟਾਈਮ ਇਹ ਡਿਸਕਸ਼ਨ 'ਚ ਆਇਆ ਸੀਗਾ ਤੇ ਪੇਰੈਂਟਸ ਵੱਲੋਂ ਵੀ ਮੰਗ ਸੀ ਕਿ ਇਹ ਸਾਨੂੰ ਐਂਬੂਲੈਂਸਿਸ ਆਪਣੇ ਬੱਚਿਆਂ ਦੇ ਡਰਾਈਵਰ ਦੀ ਯਾਦ ਦੇ ਵਿੱਚ ਡੈਡੀਕੇਟ ਕੀਤੀਆਂ ਜਾਣ। ਤੇ ਮਾਨਯੋਗ ਸੀਐਮ ਸਾਹਿਬ ਵੱਲੋਂ ਇਹ ਕਿਹਾ ਗਿਆ ਸੀਗਾ ਕਿ ਆਉਣ ਵਾਲੇ ਹਫਤੇ ਦੇ ਅੰਦਰ ਹੀ ਇਹ ਸਾਰੀ ਐਂਬੂਲੈਂਸਿਸ ਭੇਜ ਦਿੱਤੀਆਂ ਜਾਣਗੀਆਂ। ਤੇ ਅਸੀਂ ਸੀਐਮ ਸਾਹਿਬ ਦਾ ਬਹੁਤ-ਬਹੁਤ thanks ਕਰਦੇ ਹਾਂ, ਧੰਨਵਾਦ ਕਰਦੇ ਹਾਂ ਕਿ ਸਾਡੇ ਸਮਾਣਾ ਸ਼ਹਿਰ ਨੂੰ ਐਂਬੂਲੈਂਸਿਸ ਦਿੱਤੀਆਂ ਗਈਆਂ ਨੇ ਅੱਜ। ਤੇ ਇਹਦੇ ਨਾਲ ਸਾਨੂੰ ਹੁਣ ਅਸੀਂ ਜਿੰਨੇ ਵੀ ਸਾਡੇ ਕੋਈ ਡਾਰਕ ਸਪੋਟ ਜਾਂ ਐਕਸੀਡੈਂਟ ਪ੍ਰੋਨ ਏਰੀਆਜ਼ ਨੇ, ਤਾਂ ਅਸੀਂ ਉਹ ਪਸਿਆਣੇ ਤੋਂ ਲੈ ਕੇ ਸਾਰੇ ਆਇਡੈਂਟੀਫਾਈ ਕੀਤੇ ਨੇ ਜਿੱਥੇ ਸਟੇਸ਼ਨ ਰਹਿਣਗੀਆਂ। ਤੇ ਸਿਵਲ ਹਸਪੀਟਲ ਪਟਿਆਲਾ, ਆਪਣਾ ਸਮਾਣਾ ਵਿਖੇ ਵੀ ਇੱਕ ਸਾਡੇ ਹਰ ਟਾਈਮ ਇਹ ਅਵੇਲੇਬਲ ਰਹੇਗੀ। ਇਸ ਤੋਂ ਇਲਾਵਾ according to need of the time, ਜਿਵੇਂ ਕੋਈ ਰੈਸ਼ਨਲਾਈਜੇਸ਼ਨ ਦੀ ਲੋੜ ਹੋਈ ਵੀ ਇਹਨਾਂ ਨੂੰ ਰੀਲੋਕੇਟ ਕਰਨਾ ਕੁਛ ਹੈ, that will also be considered. ਤੇ we are really thankful to the Government of
okay, ਠੀਕ, ਚਲੋ।
ਪੁਰਸ਼ੋਤਮ, ਇੱਕ ਵਾਰ 2 ਮਿੰਟ ਬੈਠ ਕੇ, ਮੈਂ ਟ੍ਰੇਨਿੰਗ ਚੱਲ ਰਹੀ ਸੀ।
ਲੱਗਣਾ ਹੈ ਕੋਈ
ਟਿੱਪਰ ਹੋਣ, ਮਸ਼ੀਨਾਂ ਹੋਣ।
ਟੀਮ ਆ ਜੀ, ਮੇਰੇ senior manager, operational manager Pankaj Sharma ji ਆਹ, ਬਾਕੀ ਮੇਰੀ ਆਪਣੀ ਸਾਰੀ ਪਟਿਆਲੇ ਦੀ ਟੀਮ ਆ ਜੀ। ਤੇ ਅਸੀਂ ਆਪਣੇ ਚੰਡੀਗੜ੍ਹ ਤੋਂ ਜੋ ਸਾਨੂੰ ਐਂਬੂਲੈਂਸਾਂ, ਚਿਲਡਰਨ ਮੈਮੋਰੀਅਲ ਐਂਬੂਲੈਂਸਾਂ ਮਿਲੀਆਂ ਜੀ, ਬੱਚਿਆਂ ਦੇ ਜੋ ਬਹੁਤ ਭਿਆਨਕ ਦਰਦਨਾਕ ਹਾਦਸਾ ਹੋਇਆ ਜੀ, ਜਿਹੜਾ ਅਸੀਂ ਸ਼ਬਦਾਂ 'ਚ ਬਿਆਨ ਨਹੀਂ ਕਰ ਸਕਦੇ, ਉਹਨਾਂ ਦੀ ਯਾਦ 'ਚ ਸੱਤ ਐਂਬੂਲੈਂਸਾਂ ਸਮਾਣੇ ਨੂੰ ਮਾਨ ਸਾਹਿਬ ਨੇ, ਸਰਕਾਰ ਨੇ ਸਮਰਪਿਤ ਕੀਤੀਆਂ ਜੀ। ਉਹ ਅੱਜ ਅਸੀਂ ਆਪਣੀਆਂ ਇੱਥੇ ਸੱਤੇ ਐਂਬੂਲੈਂਸਾਂ ਜੋ ਸਾਰੇ ਉਪਕਰਨਾਂ ਨਾਲ, ਆਧੁਨਿਕ ਉਪਕਰਨਾਂ ਨਾਲ ਲੈਸ ਨੇ, ਉਹ ਲੈ ਕੇ ਤੁਹਾਡੀ ਸੇਵਾ 'ਚ ਹਾਜ਼ਰ ਹਾਂ।
ਚਲੋ, ਚਲੋ, ਚਲੋ।
ਸਾਹਮਣੇ ਨਾਲ ਪਿੱਛੇ।